ਸਿਕਾਲ ਜੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਜਲੰਧਰ ਦੇ ਵਿੱਚ ਸਥਿਤੀ ਬਿਲਕੁਲ ਠੀਕ ਹੈ ਸਾਡੀ ਜਿਹੜੀ ਆਰਮਡ ਫੋਰਸਿਸ ਹੈ ਉਹਨਾਂ ਨੇ ਪੂਰੀ ਤਰ੍ਹਾਂ ਸਾਰੀ ਸਿਚੁਏਸ਼ਨ ਤੇ ਕੰਟਰੋਲ ਕੀਤਾ ਹੋਇਆ ਤੇ ਕਿਸੇ ਨੂੰ ਵੀ ਕਿਸੇ ਚੀਜ਼ ਲਈ ਘਬਰਾਉਣ ਦੀ ਲੋੜ ਨਹੀਂ ਹੈ ਪ੍ਰਸ਼ਾਸਨ ਵੱਲੋਂ ਤੁਹਾਨੂੰ ਸਮੇਂ-ਸਮੇਂ ਦੇ ਜਿਹੜੀ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ ਸਿਰਫ ਉਹਨਾਂ ਦੀ ਤੁਸੀਂ ਪਾਲਣਾ ਕਰਨੀ ਹੈ ਔਰ ਕਿਸੇ ਚੀਜ਼ ਨੂੰ ਲੈ ਕੇ ਤੁਸੀਂ ਬਿਲਕੁਲ ਵੀ ਘਬਰਾਓ ਨਾ ਕਿਸੇ ਤਰ੍ਹਾਂ ਦੀ ਅਫਵਾਹ ਨਾ ਫਲਾਓ ਕਿਉਂਕਿ ਇਹ ਦੇਖਿਆ ਜਾ ਰਿਹਾ ਹੈ ਕਿ ਸਭ ਤੋਂ ਜ਼ਿਆਦਾ ਸਾਨੂੰ ਜਿਹੜਾ ਫੇਸ ਕਰਨਾ ਪੈ ਰਿਹਾ ਹੈ ਫੇਕ ਨਿਊਜ਼ ਜਾਂ ਅਫਾ ਫਲਾਨ ਵਾਲਿਆਂ ਦੇ ਕੰਟਰੋਲ ਕਰਨ ਤੇ ਮੈਂ ਉਹਨਾਂ ਸਾਰੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜੋ ਵੀ ਕਿਸੇ ਤਰ੍ਹਾਂ ਦੀ ਫੇਕ ਨਿਊਜ਼ ਜਾਂ ਅਫਵਾਹ ਫਲਾਉਂਦਾ ਹੈ ਉਸ ਨੂੰ ਟ੍ਰੇਸ ਕਰਕੇ ਸਾਡੇ ਵੱਲੋਂ ਪੁਲਿਸ ਵੱਲੋਂ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ ਹੈ ਇਸ ਲਈ ਅਜਹੀ ਸਥਿਤੀ ਵਿੱਚ ਤੁਸੀਂ ਬਿਲਕੁਲ ਵੀ ਕੋਈ ਵੀ ਅਫਵਾਹ ਨਾ ਫੈਲਾਓ ਇਸ ਤੋਂ ਇਲਾਵਾ ਮੇਰੇ ਵੱਲੋਂ ਕੁਲ ਆਰਡਰ ਕੀਤੇ ਗਏ ਸੀਗੇ ਕਿ ਕਈ ਲੋਕਾਂ ਵੱਲੋਂ ਇਹ ਦੇਖਿਆ ਜਾ ਰਿਹਾ ਸੀ ਕਿ ਪੈਨਿਕ ਬਾਇੰਗ ਬਾਜ਼ਾਰਾਂ ਦੇ ਵਿੱਚ ਮਾਲਸੇ ਵਿੱਚ ਜਾ ਕੇ ਕੀਤੀ ਜਾ ਰਹੀ ਸੀ ਤੇ ਇਹ ਵੀ ਸਾਨੂੰ ਪਤਾ ਲੱਗਿਆ ਸੀ ਕਿ ਕੁਝ ਜਮ੍ਹਾਂ ਕਰੋ ਜਮ੍ਹਾਂ ਕਰੋ ਵੱਲੋਂ ਜਿਹੜੀ ਵਸਤੂਆਂ ਦੀ ਖਰੀਦ ਕੀਤੀ ਜਾ ਰਹੀ ਹੈ ਉਹਨਾਂ ਨੂੰ ਜਮ੍ਹਾਂ ਕੀਤਾ ਜਾ ਰਿਹਾ ਉਹਨਾਂ ਨੂੰ ਵੀ ਮੈਂ ਪ੍ਰਸ਼ਾਸਨ ਵੱਲੋਂ ਇਹ ਇਛਤਾਬ ਨਹੀਂ ਦੇਣਾ ਚਾਹੁੰਦਾ ਕਿ ਸਾਡੇ ਵੱਲੋਂ ਕਿਸੇ ਤਰ੍ਹਾਂ ਦੀ ਵੀ ਜਮ੍ਹਾਂ ਕੋਰੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਸਾਡੀ ਟੀਮਾਂ ਬਾਜ਼ਾਰ ਦੇ ਵਿੱਚ ਨੇ ਉਹ ਚੈੱਕ ਕਰੀਆਂ ਨੇ ਜੇ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਕਿ ਕਿਸੇ ਵੱਲੋਂ ਕਿਸੇ ਤਰ੍ਹਾਂ ਦੀ ਹੋਡਿੰਗ ਕੀਤੀ ਗਈ ਹੈ ਤਾਂ ਉਹਦੇ ਖਿਲਾਫ ਵੀ ਅਸੀਂ ਸਖਤ ਐਕਸ਼ਨ ਲਵਾਂਗੇ ਤੇ ਲੋਕਾਂ ਨੂੰ ਮੇਰੀ ਅਪੀਲ ਹੈ ਕਿ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੁਹਾਨੂੰ ਹਰ ਤਰ੍ਹਾਂ ਦੀ ਜ਼ਰੂਰੀ ਵਸਤੂਆਂ ਲੋੜ ਮੈਂਟੇ ਮਹਿੰਗਾਂ ਕਰਵਾਈਆਂ ਜਾਣੀਆਂ ਤੇ ਤੁਸੀਂ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਪੈਨਿਕ ਬਾਇੰਗ ਨਾ ਕਰੋ ਤਾਨੂੰ ਹਰ ਤਰ੍ਹਾਂ ਦੀ ਵਿਸਫੋਟਾਂ ਦੀ ਜ਼ਰੂਰਤ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਉਹ ਇਹ ਕਰਵਾਈ ਜਾਏਗੀ ਸਾਡੇ ਵੱਲੋਂ ਪਿਛਲੇ ਦਿਨਾਂ ਆਰਡਰ ਕੀਤੇ ਗਏ ਨੇ ਇੱਕ ਤਾਂ ਡਰੋਨ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਵਿਅਕਤੀ ਨਾ ਉਡਾਈ ਉਹਦੇ ਖਿਲਾਫ ਐਕਸ਼ਨ ਹੋ ਸਕਦਾ ਨਾਲ ਹੀ ਉੱਚੀ ਆਵਾਜ਼ ਵਾਲੇ ਜਿਹੜੇ ਆਤੀਸ਼ਬਾਜੀ ਹੈ ਜਿਹੜੇ ਕਿ ਲੋਕਾਂ ਦੇ ਮਨ ਦੇ ਵਿੱਚ ਡਰ ਜਾਂ ਤਣਾਅ ਦੀ ਸਥਿਤੀ ਪੈਦਾ ਕਰਦੇ ਨੇ ਉਸ ਤੇ ਵੀ ਪੂਨ ਤੇ ਅਸੀਂ ਬੈਨ ਕੀਤਾ ਹੈਗਾ ਕਿਸੇ ਵੀ ਵਿਅਕਤੀ ਵੱਲੋਂ ਅਜਿਹੇ ਪਟਾਕੇ ਜਾਂ ਆਤਿਸ਼ਬਾਜੀ ਚਲਾਈ ਜਾਂਦੀ ਹੈ ਉਹਦੇ ਖਿਲਾਫ ਵੀ ਐਕਸ਼ਨ ਪਿਆ ਜਾ ਸਕਦਾ ਹੈ ਅਜਿਹੇ ਲੋਕ ਜਿਹੜੇ ਸਾਡੇ ਇਨ੍ਹਾਂ ਆਦੇਸ਼ਾਂ ਦੀ ਉਲੰਘਣਾ ਕਰਦੇ ਹਨ ਉਹਦੇ ਬਾਰੇ ਵੀ ਤੁਸੀਂ ਜਾਣਕਾਰੀ ਸਾਡੇ ਕੰਟਰੋਲ ਰੂਮ ਨੰਬਰ ਤੇ ਦੇ ਸਕਦੇ ਹੋ ਤਾਂ ਕਿ ਉਹਨਾਂ ਖਿਲਾਫ ਅਸੀਂ ਐਕਸ਼ਨ ਲੈ ਸਕੀਏ ਇਹ ਸਾਡਾ ਕੰਟਰੋਲ ਰੂਮ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਜੋ ਕਿ ਹੈ 0181 2224417 0181 224417 ਮੈਨੂੰ ਕਈ ਤਰ੍ਹਾਂ ਦੇ ਇਹ ਲੋਕੀ ਸਵਾਲ ਪੁੱਛ ਰਹੇ ਨੇ ਕਿ ਕੀ ਬਲੈਕਆਊਟ ਦੁਬਾਰਾ ਹੋਗਾ ਜਾਂ ਕਿਸ ਤਰ੍ਹਾਂ ਦੁਬਾਰਾ ਮੌਕ ਡ੍ਰਿਲ ਕੀਤੀ ਜਾਵੇਗੀ ਸੋ ਮੌਕ ਡ੍ਰਿਲ ਬਲੈਕਆਊਟ ਬਲੈਕਆਊਟ ਦੀ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਜਾਣੀ ਜੇ ਲੋਡ ਪੈਂਦੀ ਹੈ ਐਜ਼ ਐਨ ਐਮਰਜੈਂਸੀ ਮੀਜਰ ਤਾਂ ਜ਼ਰੂਰ ਬਲੈਕਆਊਟ ਕੀਤਾ ਜਾਵੇਗਾ ਜਦੀ ਸੂchnਾ ਸਾਇਰਨ ਰਾਹੀਂ ਜਾਂ ਤੁਹਾਨੂੰ ਮੀਡੀਆ ਅਪਡੇਟਸ ਰਾਹੀਂ ਤੁਹਾਨੂੰ ਦਿੱਤੀ ਜਾ ਸਕਦੀ ਹੈ ਅਜੀਹੇ ਮੀਡੀਆ ਅਪਡੇਟ ਸਾਡੇ ਜਿਹੜੇ ਔਥੈਂਟੀਕੇਟਿਡ ਸੋਸ਼ਲ ਮੀਡੀਆ ਪੇजेस ਨੇ ਡਿਸਟ੍ਰਿਕਟ ਪਬਲਿਕ ਰਿਲੇਸ਼ਨ ਆਫਿਸ ਜਲੰਧਰ ਯਾ ਡੀਸੀ ਜਲੰਧਰ ਦੇ ਨਾਂ ਤੋਂ ਉਸ ਤਰ੍ਹਾਂ ਹੀ ਤੁਸੀਂ ਪ੍ਰਾਪਤ ਕਰ ਸਕਦੇ ਹੋ ਹੋਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਤੁਹਾਨੂੰ ਅਫਵਾਹ ਮਿਲਦੀ ਹੈ ਉਸ ਤੇ ਤੁਸੀਂ ਧਿਆਨ ਨਹੀਂ ਦੇਣਾ ਜਦੋਂ ਬਲੈਕਆਊਟ ਹੁੰਦਾ ਹੈ ਜਦੋਂ ਤੁਹਾਡਾ ਤੁਹਾਨੂੰ ਸਾਇਰਨ ਦੀ ਆਵਾਜ਼ ਆਉਂਦੀ ਹੈ ਜਾਂ ਤੁਹਾਨੂੰ ਪਤਾ ਲੱਗਦਾ ਹੈ ਲਾਈਟ ਕੱਟੀ ਜਾਂਦੀ ਹੈ ਕਿ ਬਲੈਕਆਊਟ ਹੋਇਆ ਮੇਰੀ ਤੁਹਾਨੂੰ ਬੇਨਤੀ ਹੈ ਕਿ ਉਹਦੇ ਜਿਹੜੇ ਨਿਯਮ ਨੇ ਉਨ੍ਹਾਂ ਦੀ ਪਾਲਣਾ ਕਰੋ ਆਪਣੇ ਘਰਾਂ ਦੇ ਵਿੱਚ ਰੋ ਸਾਹਰੀ ਬਾਹਰ ਦੀ ਜਿਹੜੀ ਬੱਤੀਆਂ ਲਾਈਟਾਂ ਉਹ ਬਿਲਕੁਲ ਬੰਦ ਕਰ ਦਿਓ ਸਾਡੇ ਵੱਲੋਂ ਮੋਬਾਈਲ ਟਾਵਰ ਦੀਆਂ ਲਾਈਟਾਂ ਤੇ ਸਟਰੀਟ ਲਾਈਟਾਂ ਨੂੰ ਬੰਦ ਕਰਨ ਦੇ ਵੀ ਜਿਹੜੇ ਸੰਬੰਧਤ ਅਧਾਰੇ ਆ ਉਹਨਾਂ ਨੂੰ ਆਰਡਰ ਦਿੱਤੇ ਗਏ ਨੇ ਜਦੋਂ ਬਲੈਕਆਊਟ ਹੋਵੇ ਤਾਂ ਉਹ ਵੀ ਬੰਦ ਕੀਤੇ ਜਾਣਗੇ ਤੁਸੀਂ ਵੀ ਆਪਣੇ ਰੂਟੀਨ ਦੇ ਵਿੱਚ ਵੀ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਆਪਣੀ ਬਾਹਰ ਦੀ ਲਾਈਟਾਂ ਜ਼ਰੂਰ ਬੰਦ ਕਰ ਜਾਓ ਸਾਡੇ ਜਿਹੜੇ ਦੁਕਾਨਦਾਰ ਭਰਾਣੇ ਜਦੋਂ ਆਪਣਾ ਦੁਕਾਨ ਬੰਦ ਕਰਕੇ ਸ਼ਾਮ ਨੂੰ ਘਰਾਂ ਨੂੰ ਜਾਂਦੇ ਨੇ ਐਂਡ ਉਹ ਵੀ ਮੇਰੀ ਮਿਹਨਤੀ ਹੈ ਕਿ ਟਾਈਮਲੀ ਉਹ ਚਲੇ ਜਾਣ ਤਾਂ ਆਪਣੇ ਬਾਹਰ ਦੀ ਲਾਈਟਾਂ ਜਾਂ ਉਹਨਾਂ ਦੇ ਸਾਈਨ ਬੋਰਡ ਹੁੰਦੇ ਆ ਗਲੋ ਬੋਰਡ ਹੁੰਦੇ ਆ ਉਹਨਾਂ ਨੂੰ ਜ਼ਰੂਰ ਬੰਦ ਕਰਕੇ ਜਾਣ ਸੀਸੀਟੀਵੀ ਦੇ ਕੈਮਰੇ ਦੀ ਲਾਈਟਾਂ ਹੁੰਦੀਆਂ ਲੋਡ ਵੈਨ ਤੇ ਉਹਨਾਂ ਨੂੰ ਵੀ ਬੰਦ ਕਰਕੇ ਜਾਓ ਪੰਜਾਬ ਪੁਲਿਸ ਵੱਲੋਂ ਪੂਰੀ ਸੁਰੱਖਿਆ ਦਾ ਧਿਆਨ ਵੈਸੇ ਵੀ ਇਹ ਸਾਰਾ ਦਿੱਤਾ ਜਾਣਾ ਹੈ ਸੋ ਮੇਰੀ ਇਹ ਮਿਹਨਤੀ ਹੈ ਕਿ ਇਨਾ ਬਲੈਕਆਊਟ ਦੇ ਨਿਯਮਾਂ ਦੀ ਜ਼ਰੂਰ ਤੁਸੀਂ ਜੜੀ ਹੈ ਉਹ ਪਾਲਣਾ ਕਰੋ ਇਸੀ ਬਲੈਕਆਊਟ ਦੌਰਾਨ ਜੇ ਲੋਡ ਪੈਂਦੀ ਹੈ ਜਦੋਂ ਬਲੈਕਆਊਟ ਅਨਾਉਂਸ ਕੀਤਾ ਜਾਂਦਾ ਹੈ ਬਾਹਰ ਆਵਾਜਾਈ ਤੇ ਵੀ ਤੁਸੀਂ ਪਰਹੇਜ਼ ਕਰੋ ਕਿਉਂਕਿ ਵਾਹਨਾਂ ਦੀ ਲਾਈਟਾਂ ਨਾਲ ਵੀ ਬਲੈਕਆਊਟ ਦੇ ਨਿਯਮਾਂ ਦੀ ਉਲੰਘਣਾ ਹੁੰਦੀ ਹੈ ਤੁਸੀਂ ਵਾਹਨ ਵੀ ਘੱਟ ਪ੍ਰਯੋਗ ਕਰੋ ਤੇ ਬਹੁਤ ਜ਼ਿਆਦਾ ਲੋਡ ਪੈਂਦੇ ਹੀ ਵਾਹਨਾਂ ਦਾ ਜਿਹੜਾ ਹੈ ਉਪਯੋਗ ਕੀਤਾ ਜਾਵੇ ਤਾਂ ਮੈਂ ਇਹੀ ਸਾਰੀ ਸੂਚਨਾ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਸੀ ਤੇ ਨਾਲ ਹੀ ਤੁਹਾਨੂੰ ਆਸ਼ਵਾਸਨ ਵੀ ਦਿਲਾਉਣਾ ਚਾਹੁੰਦਾ ਸੀ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਪ੍ਰਸ਼ਾਸਨ ਤੁਹਾਡੇ ਨਾਲ ਹਮੇਸ਼ਾ ਖੜਾ ਹੈ ਤਾਂ ਤੁਸੀਂ ਬਿਲਕੁਲ ਨਾ ਘਬਰਾਓ ਸਿਰਫ ਜੋ ਤੁਹਾਨੂੰ ਅਸੀਂ ਕੋਈ ਹਦਾਇਤਾਂ ਜਾਰੀ ਕਰਦੇ ਹਾਂ ਉਹਦੀ ਪਾਲਣਾ ਕਰੋ ਸਾਡੀ ਫੌਜਾਂ ਸਾਡੀ ਪੰਜਾਬ ਪੁਲਿਸ ਸਾਡੇ ਨਾਲ ਹੈ